ਹੀਲੇ ਸੱਦਾ ਆ ਗਿਆ ਧੁਰ ਦਰਗਾਹ ਮਾਲਕ ਦਾ, ਹੀਲੇ ਸੱਦਾ ਆ ਗਿਆ ਧੁਰ ਦਰਗਾਹ ਮਾਲਕ ਦਾ। ਬਾਬਲ ਵੀਰ ਸੰਗਤਾਂ, ਬਾਬਲ ਵੀਰ ਸੰਗਤਾਂ।
ਪਰਮ ਸਤਿਕਾਰਯੋਗ ਗੁਰੂ ਗੁਰੂ ਖਾਲਸਾ ਜੀ, ਜੁਗੋ ਜੁਗ ਅਟਲ ਸਤਿਗੁਰੂ, ਬਾਣੀ ਦੇ ਮੁਖ ਚਵਰ ਦੇ ਮਾਲਕ, ਦਸ਼ਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਧਿਆਨ ਧਰਦੇ ਹੋਏ ਕਲਗੀਧਰ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ ਦਾ ਬਖਸ਼ੋ ਹੈ ਜੈਕਾਰਾ ਕਰੋ ਬੁਲੰਦ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਗੁਰੂ ਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ, ਪੰਜ ਪਿਆਰਿਆਂ ਦੀ ਅਗਵਾਈ ਹੇਠ ਨਗਰ ਕੀਰਤਨ ਗੁਰੂ ਘਰ ਤੋਂ ਚੱਲ ਕੇ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਪੜਾਅ ਕੋਲ ਪਹੁੰਚਿਆ। ਸੋ ਸਾਰਾ ਨਗਰ ਧੰਨਤਾ ਦੇ ਯੋਗ ਆ। ਅੱਜ ਅਸੀਂ ਮਹਾਂਪੁਰਖ ਸੰਤ ਬਾਬਾ ਤਰਲੋਚਨ ਸਿੰਘ ਜੀ, ਉਹਨਾਂ ਦੀ ਮਿੱਠੀ ਯਾਦ ਨੂੰ ਯਾਦ ਕਰ ਰਹੇ ਹਾਂ। ਸਾਲਾਨਾ ਜੋੜ ਮੇਲਾ ਨਗਰ ਕੀਰਤਨ ਦੇ ਰੂਪ ਵਿੱਚ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਮਨਾ ਰਹੇ ਹਾਂ। ਸਾਰਾ ਨਗਰ ਧੰਨਤਾ ਦੇ ਯੋਗ ਆ। ਸੋ ਦਿਓ ਧਿਆਨ, ਸਾਧੂਆਂ ਦੀ ਸੰਤ ਉਸਤਤ, ਉਹਨਾਂ ਦੀ ਵਡਿਆਈ, ਸਾਧੂਆਂ ਦਾ ਆਉਣਾ ਵੀ ਸਫਲ ਆ ਤੇ ਜਾਣਾ ਵੀ ਸਫਲ ਆ। ਹਰ ਇੱਕ ਇਨਸਾਨ ਨੇ ਆਪ ਦੇ ਵਿੱਚ ਚਲੇ ਜਾਣਾ, ਪਰ ਸੰਤ ਬਾਬਾ ਤਰਲੋਚਨ ਸਿੰਘ ਜੀ, ਉਹਨਾਂ ਦਾ ਨਾਮ ਰਹਿੰਦੀ ਦੁਨੀਆ ਤੱਕ ਚੰਦ ਸੂਰਜ ਦੇ ਵਾਂਗ ਚਮਕੂਗਾ, ਜੋ ਹਰ ਸਾਲ ਆਪਾਂ ਬੜੀ ਸ਼ਰਧਾ ਦੇ ਨਾਲ, ਪਿਆਰ ਦੇ ਨਾਲ ਮਨਾ ਰਹੇ ਹਾਂ। ਸਾਧੂਆਂ ਦੀ ਵੱਡੀ ਕਮਾਈ ਹੁੰਦੀ ਆ, ਬੜੇ ਸੋਹਣੇ ਚਿੰਨ੍ਹਾਂ ਦੇ ਸਰੂਪ ਹੁੰਦੇ ਨੇ, ਉਹੀ ਸੰਤਾਂ ਦੀ ਮਹਿਮਾ। ਸੋ ਧੰਨ ਦੇ ਯੋਗ ਆ ਸਾਰੇ ਨਗਰ, ਸਾਧੂ ਸੰਤਾਂ ਦੀ ਮਹਿਮਾ। ਭਾਈ ਰਣਜੀਤ ਸਿੰਘ ਫਰੰਗੀ ਮਹੱਲਾ ਬਰਨਾਲਾ ਤੇ ਦਰਸ਼ਨ ਸਿੰਘ ਪਾਲੀ ਬਰਨਾਲੇ ਵਾਲੇ, ਦਾਸ ਸਿੰਘ ਖਾਲਸਾ ਢਪਾਲੀ ਦਾ ਢਾਡੀ ਜੱਥਾ ਸਾਧੂ ਸੰਤਾਂ ਦੀ ਮਹਿਮਾ ਐਉਂ ਗਾਉਂਦਾ ਜੀ।
ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਹੈ, ਸਾਧੂਆਂ ਦੀ ਵੱਡੀ ਬਈ, ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਹੈ, ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਹੈ। ਬੜੇ ਸੋਹਣੇ ਜਿਨ੍ਹਾਂ ਦੇ ਸਰੂਪ ਹੁੰਦੇ ਨੇ, ਕਰਾਂ ਕੀ ਬਿਆਨ ਰੱਬ ਰੂਪ ਹੁੰਦੇ ਨੇ, ਕਦੀ ਰੱਬ ਰੂਪ ਹੁੰਦੇ ਨੇ।
ਸੂਰਤ ਵੀ ਰੱਬ ਦੀ ਸਮਾਈ ਹੁੰਦੀ ਐ, ਸੂਰਤ ਵੀ ਸੂਰਤ ਵੀ ਰੱਬ ਦੀ ਸਮਾਈ ਹੁੰਦੀ ਐ।
ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਐ, ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਐ।
ਸਾਧੂਆਂ ਦੇ ਰੰਗ ਜੱਗ ਤੋਂ ਨਿਆਰੇ ਨੇ, ਪੁੱਤਾਂ ਵਾਂਗੂ ਹੁੰਦੇ ਰੱਬ ਦੇ ਪਿਆਰੇ ਨੇ, ਪੁੱਤਾਂ ਵਾਂਗੂ ਹੁੰਦੇ ਰੱਬ ਦੇ ਪਿਆਰੇ ਨੇ।
ਪੱਲੇ ਵਿੱਚ ਜਿਨ੍ਹਾਂ ਦੇ ਸੱਚਾਈ ਹੁੰਦੀ ਐ, ਪੱਲੇ ਵਿੱਚ ਪੱਲੇ ਵਿੱਚ ਜਿਨ੍ਹਾਂ ਦੇ ਸੱਚਾਈ ਹੁੰਦੀ ਐ,
ਸੱਚਾਈ ਹੁੰਦੀ ਐ ਸਾਧੂਆਂ ਦੀ ਵੱਡੀ ਬਈ, ਸਾਧੂਆਂ ਦੀ ਵੱਡੀ ਬਈ ਹੁੰਦੀ ਐ।
ਕਮਾਈ ਹੁੰਦੀ ਐ, ਉਹ ਜੀ ਉਹ ਬਰਨਾਲੇ ਵਾਲਿਆ,
ਹਿਰਦੇ ਚ ਵਾਸ ਸਦਾ ਭਗਵਾਨ ਦਾ, ਬਿਰਲਾ ਸਰੀਰ ਹੁੰਦਾ ਸਾਰ ਜਾਣਦਾ, ਬਿਰਲਾ ਸਰੀਰ ਹੁੰਦਾ ਸਾਰ ਜਾਣਦਾ।
ਦੁਨੀਆ ਇਹ ਜੰਗਲ ਦੀ ਪਰਾਈ ਹੁੰਦੀ ਐ,
ਸਾਧੂਆਂ ਦੀ ਵੱਡੀ ਬਈ, ਸਾਧੂਆਂ ਦੀ ਵੱਡੀ ਬਈ ਕਮਾਈ ਹੁੰਦੀ ਐ, ਸਾਧੂਆਂ ਦੀ ਵੱਡੀ ਬਈ ਕਮਾਈ ਹੁੰਦੀ ਐ। ਔਖੀ ਕਹਿੰਦੇ ਸੰਗਤ ਨਸੀਬ ਹੁੰਦੀ ਐ, ਔਖੀ ਕਹਿੰਦੇ ਸੰਗਤ ਨਸੀਬ ਹੁੰਦੀ ਐ, ਰੂਹ ਜਿਹੜੀ ਰੱਬ ਦੇ ਕਰੀਬ ਹੁੰਦੀ ਐ, ਰੂਹ ਜਿਹੜੀ ਰੱਬ ਦੇ ਕਰੀਬ ਹੁੰਦੀ ਐ।
ਸਾਧਕਾਂ ਲਈ ਪਿਛਲੀ ਪਾਈ ਹੁੰਦੀ ਐ,
ਸਾਧੂਆਂ ਦੀ ਵੱਡੀ ਬਈ, ਸਾਧੂਆਂ ਦੀ ਵੱਡੀ ਬਈ ਕਮਾਈ ਹੁੰਦੀ ਐ, ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਐ, ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਐ। ਸੁਣ ਦੇ ਸਮਾਧ ਸਾਰਨੀ ਸਰੀਰ ਦੀ, ਸੁਣ ਸਮਾਧ ਸਾਰਨੀ ਸਰੀਰ ਦੀ, ਸ਼ੇਰਪੁਰੇ ਵਾਲੇ ਲਿਖਾ ਕੀ ਅਖੀਰ ਦੀ, ਸ਼ੇਰਪੁਰੇ ਵਾਲੇ ਲਿਖਾ ਕੀ ਅਖੀਰ ਦੀ।
ਅੰਤਾਂ ਨੂੰ ਲਿਖੀ ਵਡਿਆਈ ਹੁੰਦੀ ਐ, ਅੰਤਾਂ ਨੂੰ ਅੰਤਾਂ ਨੂੰ ਲਿਖੀ ਵਡਿਆਈ ਹੁੰਦੀ ਐ,
ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਐ, ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਐ, ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਐ, ਉਹ ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਐ।
ਸਾਧੂਆਂ ਦੀ ਵੱਡੀ ਵੀ ਕਮਾਈ ਹੁੰਦੀ ਆ। ਸਾਧੂ ਸੰਤ ਮਹਾਤਮਾ ਅਕਾਲ ਪੁਰਖ ਦੀ ਉਸਤਤ, ਉਹਦੀ ਵਡਿਆਈ ਕਰਦੇ ਆ ਤੇ ਸੰਗਤ ਨੂੰ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜਦੇ ਆ। ਇਤਿਹਾਸ ਦਾ ਮਾਣ ਸਾਡੇ ਸਤਿਕਾਰਯੋਗ ਭਾਈ ਬੂਟਾ ਸਿੰਘ ਜੀ ਗੁਰੂ ਰੂਪ ਖਾਲਸਾ, ਉਹਨਾਂ ਵੱਲੋਂ, ਸਾਡੇ ਸਕੱਤਰ ਸਾਹਿਬ ਭਾਈ ਭੁਪਿੰਦਰ ਸਿੰਘ ਜੀ, ਉਹਨਾਂ ਵੱਲੋਂ ਜਥੇ ਨੂੰ ਆਸ਼ੀਰਵਾਦ। ਸਰਦਾਰ ਪੂਰਨ ਸਿੰਘ ਜੀ ਧਾਲੀਵਾਲ ਸਾਹਿਬ ਕੈਨੇਡਾ ਵਾਲੇ, ਉਹਨਾਂ ਵੱਲੋਂ ਜਥੇ ਨੂੰ ਸਪੈਸ਼ਲ ਸੌ ਰੁਪਇਆ ਆਸ਼ੀਰਵਾਦ। ਗੁਰੂ ਘਰ ਦੇ ਪ੍ਰਧਾਨ ਸਰਦਾਰ ਸੁਖਦੇਵ ਸਿੰਘ ਜੀ, ਉਹਨਾਂ ਵੱਲੋਂ ਜਥੇ ਨੂੰ ਸਪੈਸ਼ਲ ਸੌ ਰੁਪਇਆ ਆਸ਼ੀਰਵਾਦ ਭੇਜਿਆ ਗਿਆ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਸਭ ਤੋਂ ਵੱਧ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ, ਜਿਸ ਦੀ ਅਪਾਰ ਕਿਰਪਾ ਸਦਕਾ ਅੱਜ ਅਸੀਂ ਮਹਾਂਪੁਰਖ ਸੰਤ ਬਾਬਾ ਤਰਲੋਚਨ ਸਿੰਘ ਜੀ ਉਹਨਾਂ ਦੀ ਯਾਦ ਨੂੰ ਜਾ ਰਹੇ ਹਾਂ। ਸੋ ਅਗਲਾ ਪ੍ਰੋਗਰਾਮ ਸਾਡੇ ਗੁਰੂ ਰੂਪ ਖਾਲਸਾ ਸਕੱਤਰ ਭਾਈ ਭੁਪਿੰਦਰ ਸਿੰਘ ਜੀ, ਉਹਨਾਂ ਵੱਲੋਂ ਸਰਵਣ ਕਰੋ। ਦਾਸ ਦੇ ਢਾਡੀ ਜਥੇ ਦੀ ਲਵਾਓ ਹਾਜ਼ਰੀ। ਆਖੋ ਗੱਜ ਕੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।